ਸੁਜਾਨਪੁਰ ਦੇ ਪਿੰਡ ਗੁਗਰਾਂ ਵਿੱਚ ਇੱਕ ਸ਼ਰੇਆਮ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪਿੰਡ ਦੇ ਲੋਕਾਂ ਨੇ ਆਰੋਪ ਲਗਾਏ ਹਨ ਕਿ ਪਿੰਡ ਦੇ ਇੱਕ ਵਿਅਕਤੀ ਵੱਲੋਂ ਸ਼ਰੇਆਮ ਪਿੰਡ ਵਿੱਚ ਨਸ਼ੇ ਦੀ ਹਾਲਤ ਵਿੱਚ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ, ਜਿਸ ਨਾਲ ਉਕਤ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋਇਆ, ਪਰ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੇ ਜਾਣ ਤੇ ਵੀ ਪੁਲਿਸ ਵੱਲੋਂ ਉਸ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦੇ ਅੱਜ ਮਜਬੂਰਨ ਪਿੰਡ ਵਾਸੀਆਂ ਅਤੇ ਜ਼ਖਮੀ ਵਿਅਕਤੀ ਦੇ ਪਰਿਵਾਰ ਵਾਲਿਆਂ ਵੱਲੋਂ ਰੋਸ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਉਕਤ ਆਰੋਪੀ ਤੇ ਪੁਲਿਸ ਜਲਦ ਕਾਰਵਾਈ ਕਰੇ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਵੱਲੋਂ ਤਿੰਨ ਚਾਰ ਦਿਨ ਪਹਿਲਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਸੀ, ਉਕਤ ਆਰੋਪੀ ਸ਼ਰੇਆਮ ਨਸ਼ੇ ਦੀ ਹਾਲਤ ਵਿੱਚ ਗੁੰਡਾਗਰਦੀ ਕਰ ਰਿਹਾ ਹੈ, ਪਰ ਪੁਲਿਸ ਹੈ ਕਿ ਕੋਈ ਕਾਰਵਾਈ ਨਹੀਂ ਕਰ ਰਹੀ। ਦੇਖੋ ਕੀ ਹੈ ਪੂਰਾ ਮਾਮਲਾ ਇਹਨਾਂ ਤਸਵੀਰਾਂ ਰਾਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀ ਗੱਲਬਾਤ ਹੋਈ?
ਇਹ ਸਾਡੇ ਗੁਆਂਢੀ ਹੈ ਜੀ, ਰੋਹਿਤ ਕਾਲੂ ਨਾਂ ਦਾ ਬੰਦਾ ਇੱਕ। ਇਹ ਪਹਿਲੇ ਵੀ ਇਹਦੇ ਮਤਲਬ ਕਿ ਇਹਨਾਂ ਦੇ ਘਰ ਬੜੇ ਹੀ ਮਤਲਬ ਅਹ, ਇਸ ਤਰ੍ਹਾਂ ਹੀ ਆਵਾਰਾ ਲੋਕ ਚ- ਚਿੱਟਾ ਚੁੱਟਾ ਪੀਣ ਵਾਲੇ ਜਾਂ ਖਾਣ ਵਾਲੇ ਆਉਂਦੇ ਰਹੇ ਆ। ਅਸੀਂ ਵਿਰੋਧ ਕੀਤਾ, ਉਹਦੇ ਉਹਦੇ ਬਾਅਦ ਵੀ ਸਾਡੇ ਨਾਲ ਇਹ ਇਸ ਤਰ੍ਹਾਂ ਟੇਢਾ ਮੇਢਾ ਹੀ ਚੱਲਦੇ ਰਹੇ ਆ। ਤੇ ਉਸ ਤੋਂ ਸੋ- ਚੌਦਾਂ ਤਰੀਕ ਨੂੰ ਇਹ ਸ਼ਾਮੀ ਸਾਡੇ ਦੀਵਾਰ ਤੇ ਚੜ੍ਹ ਕੇ ਧਮਕੀ ਦੇ ਰਿਹਾ ਕਿ ਮੇਰੀ ਮਿਸਿਸ ਦਾ ਨਾਂ ਲੈ ਕੇ ਕਿ ਤੂੰ ਬਾਹਰ ਨਿਕਲ ਤੇ ਤੈਨੂੰ ਮੈਂ ਫਾੜ ਕੇ ਰੱਖ ਦਾਂਗਾ, ਇੱਦਾਂ ਕਰ ਦਾਂਗਾ, ਉੱਦਾਂ ਕਰ ਦਾਂਗਾ। ਫਿਰ ਵੀ ਅਸੀਂ ਕਿਹਾ ਕੋਈ ਗੱਲ ਨੀ, ਲੋਹੜੀ ਵਾਲਾ ਦਿਨ ਸੀ, ਅਸੀਂ ਕਿਹਾ ਚਲੋ ਛੱਡੋ ਪਰੇ, ਜਾਣ ਦਿਓ, ਕੋਈ ਗੱਲ ਨੀ, ਬੱਚਾ ਹੈਗਾ, ਬੱਚਾ ਬੱਚਾ ਕਰਦੇ ਇਹ ਦੂ ਦੂ- ਫਿਰ ਆ ਗਿਆ ਦੁਬਾਰਾ। ਫਿਰ ਆ ਕੇ ਤਾਂ ਫਿਰ ਫਿਰ ਨਾਂ ਲੈ ਕੇ ਇਹਨੇ ਆਵਾਜ਼ ਮਾਰੀ, ਬਾਹਰ ਆਓ, ਬਾਹਰ ਆਓ। ਬਾਹਰ ਗਏ ਜਿਸ ਵੇਲੇ ਤੇ ਮੈਂ ਗੰਡਿਆਂ ਵਾਂਗ ਛਿੱਲ ਦੇਵਾਂਗਾ, ਇਹ ਕਰ ਦਾਂਗਾ, ਉਹ ਕਰ ਦਾਂਗਾ। ਤੇ ਮੈਂ ਅਸੀਂ ਤੇ ਦਰਵਾਜ਼ਾ ਜਿੱਦਾਂ ਖੋਲੀ ਦਾ ਇਸ ਤਰ੍ਹਾਂ ਹੀ ਮੈਂ ਤੇ ਇਸੇ ਇਸੇ ਇਰਾਦੇ ਨਾਲ ਹੀ ਗਿਆ ਕਿ ਚਲੋ ਬੱਚਾ ਹੈਗਾ, ਹੋ ਸਕ- ਹੋ ਸਕਦਾ ਇਹ ਸੌਰੀ ਫੀਲ ਕਰਨ ਆਇਆ ਹੋਏਗਾ। ਤੇ ਉਹ ਮੇਰਾ ਇਹਨੇ ਇਸ ਤਰ੍ਹਾਂ ਹੀ ਮੂੰਹ ਨਾਲ ਨੋਚਿਆ, ਚਸ਼ਮਾ ਮੇਰਾ ਉਤਰ ਗਿਆ, ਦਿਖਾਈ ਮੈਨੂੰ ਉਹਨਾਂ ਦਿੱਤਾ ਨਹੀਂ। ਇਹ ਉਹਦਾ ਫਾਇਦਾ ਉਠਾ ਕੇ ਤੇ ਮੈਨੂੰ ਜ਼ਖਮੀ ਕਰ ਗਿਆ। ਮੇਰਾ ਹੈਂਡ ਜਿਹੜਾ ਇਹ ਦੇਖੋ, ਲੈਫਟ ਹੈਂਡ ਤੇ ਸਵੈਲਿੰਗ ਹੈ, ਇਹ ਮੇਰਾ ਮਸਲ ਟਵਿਸਟ ਹੋ ਗਿਆ ਦਾ, ਮੈਡੀਕਲ ਵੀ ਕਰਾਇਆ ਦਾ ਤੇ ਥਾਣੇ ਰਿਪੋਰਟਾਂ ਵੀ ਦਿੱਤੀ ਦੀਆਂ, ਲੇਕਿਨ ਕੋਈ ਵੀ ਅੱਜ ਤੱਕ ਕੋਈ ਕਾਨੂੰਨੀ ਕਾਰਵਾਈ ਨਾ ਸਾਡੇ ਕਿਸੇ ਪ੍ਰਸ਼ਾਸਨ ਨੇ ਕੀਤੀ ਹੈ, ਨਾ ਹੀ ਕਿਸੇ ਪੁਲਿਸ ਨੇ, ਔਰ ਨਾ ਹੀ ਕਿਸੇ ਹੋਰ ਕਿਸੇ ਸੰਸਥਾ ਨੇ ਸਾਡੀ ਸਪੋਰਟ ਕੀਤੀ ਹੈ। ਇਸ ਕਰਕੇ ਅਸੀਂ ਇਹ ਆਪਣੇ ਇਹਨਾਂ ਮੀਡੀਆ ਨੂੰ ਬੁਲਾਇਆ। ਦੇਖੋ ਬਾਕੀ ਕੰਪਲੇਂਟ ਸਰ ਪੰਦਰਾਂ ਤਰੀਕ ਦੀ ਕੀਤੀ ਦੀ ਆ, ਅੱਜ ਚਾਰ ਦਿਨ ਹੋ ਗਏ।
ਤੇ ਪੁਲਿਸ ਵਾਲੇ ਆਉਂਦੇ?
ਪੁਲਿਸ ਵਾਲੇ ਦੋ ਆਏ ਸੀ ਜੀ, ਉਹ ਕਹਿੰਦੇ ਜੀ ਅਸੀਂ ਕਿ ਇਹਨਾਂ ਨੂੰ ਕੁਛ ਨਹੀਂ ਕਰ ਸਕਦੇ, ਇਹ ਇਹ ਗੱਲ ਪਾਉਣ ਵਾਲੀ ਗੱਲ ਹੈ, ਇਹ ਸਾਡੇ ਪੱਲੇ ਪੈ ਜਾਏਗਾ, ਸਾਡੀ ਨੌਕਰੀ ਦਾ ਸਵਾਲ ਆ, ਅਸੀਂ ਵੀ ਬੱਚੇ ਪਾਲਣੇ ਆ। ਉਹ ਸਾਨੂੰ ਦਿੱਲੀ ਲਾ ਦੇ ਕੇ ਚੱਲ ਗਏ ਆ। ਸਾਡੀ ਸਪੋਰਟ ਤੇ ਉਹਨਾਂ ਨੂੰ ਕੀ ਕਰਨੀ ਸੀ, ਉਹ ਸਾਨੂੰ ਚੁੱਪ ਚੁੱਪ ਕਰਾ ਕੇ ਚੱਲ ਗਿਆ। ਉਹ ਬਾਹਰੋਂ ਉਹ ਉਹ ਬੋਲਦੇ ਰਹੇ ਪੁਲਿਸ ਵਾਲੇ, ਅੰਦਰੋਂ ਉਹ ਬੋਲਦਾ ਰਿਹਾ ਵਾ। ਇਹਨਾਂ ਦੀ ਇੰਨੀ ਨਹੀਂ ਪੁਲਿਸ ਵਾਲਿਆਂ ਦੀ ਨਹੀਂ ਅਥਾਰਟੀ ਨਹੀਂ ਕਿ ਉਹਨੂੰ ਉਹਨੂੰ ਬਾਹਰ ਬੁਲਾਓ ਜਾਂ ਉਹਨੂੰ ਤੁਸੀਂ ਅੰਦਰ ਜਾਓ ਜਾਂ ਤਾਲਾ ਖੁਲਾਓ। ਡਿਊਟੀ ਪੂਰੀ ਕਰਕੇ ਚੱਲ ਗਏ ਆ। ਤੇ ਅੱਜ ਅੱਜ ਦੇ ਲਾਸਟ ਵੀ ਅਸੀਂ ਦੋ ਘੰਟੇ ਪਹਿਲੇ ਇਹਨਾਂ ਨੂੰ ਫਿਰ ਏਐਸਆਈ ਨੂੰ ਹੀ ਅ, ਫੋਨ ਕਰਕੇ ਕਿਹਾ ਹੈਗਾ ਕਿ ਕੀ ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਕਹਿੰਦਾ ਮੈਂ ਫ੍ਰੀ ਹੋ ਕੇ ਗੱਲ ਕਰਾਂਗਾ। ਅ, ਪਤਾ ਨਹੀਂ ਪਤਾ ਨਹੀਂ ਇਹਨਾਂ ਇਹਨਾਂ ਨੇ ਕਦੋਂ ਫ੍ਰੀ ਹੋਣਾ ਤੇ ਕਦੋਂ ਕੋ- ਕਾਰਵਾਈ ਹੋਣੀ ਆ। ਚਾਰ ਹਾਂਜੀ, ਕੀ ਨਾ ਕੀ ਨਾਮ ਹੈ?
ਨਰੇਸ਼।
ਨਰੇਸ਼।
ਨਰੇਸ਼ ਕਰਕੇ ਹੈ ਜੀ ਐਸਾ ਹੈ।
ਉਰਫ ਬਿੱਟੂ ਹੈ ਮੇਰੇ।
ਹਾਂਜੀ, ਅ, ਮੇਰਾ ਨਾਮ ਅਮਰੀਸ਼ ਮੋਹਨ ਹੈ ਜੀ। ਅ, ਮੈਂ ਗੁਗਰਾਂ ਦਾ ਨਿਵਾਸੀ ਹਾਂ ਤੇ ਮੈਂ ਦਿੱਲੀ ਕੰਮ ਕਰਦਾ ਹਾਂ। ਮੈਂ ਆਪਣਾ ਛੁੱਟੀ ਲੈ ਕੇ ਆਪਣੇ ਆਫਿਸ ਤੋਂ ਸਪੈਸ਼ਲੀ ਇੱਥੇ ਆਇਆ ਆਪਣੇ ਮਾਪੇ ਨੂੰ ਜਸਟਿਸ ਦਿਲਵਾਉਣ ਵਾਸਤੇ। ਇਹ ਮੇਰੇ ਪਾਪਾ ਜੀ ਹੈ, ਮੇਰੇ ਪਿਤਾ ਜੀ ਹੈ। ਪੰਦਰਾਂ ਤਰੀਕ ਨੂੰ ਸ਼ਾਮੀ ਛੇ ਸਾਢੇ ਛੇ ਵਜੇ ਸਾਡੇ ਨਾਲ ਦਾ ਮੁੰਡਾ, ਗੁਗਰਾਂ ਦਾ ਮੁੰਡਾ, ਸਾਡੇ ਗੁਆਂਢੀ ਹੈ, ਉਹਦਾ ਨਾਮ ਰੋਹਿਤ ਕਾਲੂ ਹੈ। ਉਹ ਆ ਕੇ ਮੇਰੇ ਪਾਪਾ ਨੂੰ, ਸੀਨੀਅਰ ਸਿਟੀਜ਼ਨ ਨੂੰ ਮਰਡਰ ਟੂ ਅਟੈਂਪਟ ਦਾ ਕੋਸ਼ਿਸ਼ ਕਰਦਾ ਹੈ। ਹਾਲਾਂਕਿ ਉਹਦੇ ਹੱਥ 'ਚ ਕੋਈ ਕੋਈ ਔਜ਼ਾਰ ਨਹੀਂ ਸੀ, ਕੋਈ ਕੁਝ ਨਹੀਂ, ਬਟ ਫਿਰ ਵੀ ਉਹਨਾਂ ਦੀ ਜਾਨ ਨੂੰ ਹਾਨੀ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਮੂੰਹ ਤੇ ਕਿੰਨੇ ਨਿਸ- ਨੁ- ਨੁਕਸਾਨ ਹੋਇਆ, ਦੇਖ ਸਕਦੇ ਹੋ ਤੁਸੀਂ।
ਬਾਬੀ, ਉਹਦੇ ਦੋਸਤਾਂ ਨੇ ਬੇਸਬਾਲ ਵੀ ਲਿਆਂਦਾ ਸੀ ਕੱਢ ਕੇ ਬਾਹਰ।
ਫਿਰ ਦੂਸਰੀ ਗੱਲ, ਇਹ ਸੀਨੀਅਰ ਸੀਨੀਅਰ ਸਿਟੀਜ਼ਨ ਨੇ, ਇਹਨਾਂ ਦੀ ਸਿਕਿਉਰਿਟੀ, ਇਹਨਾਂ ਦਾ ਪ੍ਰੋਟੈਕਸ਼ਨ। ਉਸ ਟਾਈਮ ਤੇ ਇਕੱਲੇ ਸੀ ਘਰ, ਮੇਰੀ ਮਾਤਾ ਜੀ ਇਕੱਲੇ ਸੀ ਘਰ, ਸਾਡੇ ਪੜੋਸੀ ਵੀ ਸੀ, ਬਟ ਉਸ ਟਾਈਮ ਤੇ ਉਹਨੇ ਅਟੈਂਪਟ ਟੂ ਮਰਡਰ ਦੀ ਕੋਸ਼ਿਸ਼ ਕੀਤੀ ਹੈ। ਮੈਂ ਚਾਹੁੰਦਾ ਕਿ ਜਸਟਿਸ ਮਿਲੇ ਸਾਨੂੰ। ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਹੁਣ ਤੱਕ ਅੱਜ ਦਿਨ ਤੱਕ ਪੁਲਿਸ ਪ੍ਰੋਟੈਕਸ਼ਨ ਕੋਈ ਨਹੀਂ ਹੈ। ਕੋਈ ਪੁਲਿਸ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਆਇਆ ਪੁੱਛਣ ਵਾਸਤੇ। ਉਹ ਅਗਲਾ ਬੰਦਾ ਚਿੱਟਾ ਖਾ ਕੇ ਆਪਣੇ ਘਰ ਦੇ ਅੰਦਰ ਇੱਕ ਇਸ ਤਰ੍ਹਾਂ ਰਾਜੇ ਦੀ ਤਰ੍ਹਾਂ ਘੁੰਮ ਰਿਹਾ, ਜਿਹਨੂੰ ਉਹਨੂੰ ਕੋਈ ਲੈਣਾ ਹੀ ਨਹੀਂ ਕਿਸੇ ਦੁਨੀਆ ਨਾਲ। ਸਾਨੂੰ ਚਾਹੀਦਾ ਜਸਟਿਸ। ਮੈਂ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ, ਗੱਲ ਕਰ ਮ- ਬੋਲਣਾ ਚਾਹੁੰਦਾ ਕਿ ਸਾਡੇ ਇਸ ਇਨਸੀਡੈਂਟ ਨੂੰ, ਅਟੈਂਪਟ ਟੂ ਮਰਡਰ ਨੂੰ, ਸੀਨੀਅਰ ਸਿਟੀਜ਼ਨ ਨੂੰ ਇਨਸਾਫ ਦਿੱਤਾ ਜਾਵੇ।
ਇਹ ਅੱਜ ਕਿਉਂ ਇਕੱਠੇ?
ਮੇਰਾ ਨਾਮ ਸਰਵਣ ਕੁਮਾਰ ਹੈ ਜੀ।
ਕੀ ਕਾਰਨ ਅੱਜ ਇਕੱਠੇ ਹੋਣ ਦਾ?
ਮਹਾਰਾਜ, ਇਹ ਦੇਖੋ, ਇਹ ਵਿਚਾਰੇ ਬਿਲਕੁਲ ਸ਼ਰੀਫ, ਪਿੰਡ ਦੇ ਵਿੱਚ ਬੜੇ ਸ਼ਰੀਫ ਬੰਦੇ ਹੈਗੇ ਆ ਇਹ। ਇਹਨਾਂ ਦੀ ਕੋਈ ਗੱਲਬਾਤ ਨਹੀਂ ਉੱਦਾਂ ਦੀ, ਨਾ ਕੋਈ ਉਹੋ ਜਿਹੀ ਗੱਲ ਹੈ। ਇਹ ਸਿਰਫ ਜਿਹੜੇ ਚਿੱਟੇ ਦਾ ਕਾਰੋਬਾਰ ਕਰਦੇ ਹੈਗੇ ਆ, ਉਹਦੇ ਕਰਕੇ ਸਾਰੇ ਪੰਗੇ ਪੈਂਦੇ ਪਏ।
ਤੇ ਕੀ ਕਾਰਨ ਹੈ ਕਿ?
ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ ਬਿਲਕੁਲ। ਜਿਹੜੀ ਇਹਨਾਂ ਨਾਲ ਮਾੜੀ ਹੋਈ ਹੈ, ਨਹੀਂ ਹੋਣੀ ਚਾਹੀਦੀ ਸੀ। ਅੱਗੇ ਫਿਰ ਅਸੀਂ ਦੇਖ ਲਾਂਗੇ ਆਪਣੇ ਹਿਸਾਬ ਨਾਲ। ਜੇ ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ, ਫਿਰ ਅਸੀਂ ਆਪਣੇ ਹਿਸਾਬ ਨਾਲ ਦੇਖ ਲਾਂਗੇ ਅਸੀਂ ਕਿੱਦਾਂ ਕਰਨਾ। ਉਹਨਾਂ ਕੋਲੋਂ ਨਹੀਂ ਹੁੰਦਾ, ਫਿਰ ਅਸੀਂ ਹੱਲ ਕਰ ਲਾਂਗੇ ਨਾ। ਹਾਂਜੀ ਹਾਂਜੀ।